ਪਹਿਲਾ ਸੂਆ ਸੂਣਾ ਕਹਿੰਦੇ, ਮੂੰਹੋਂ ਚਾਰ ਦੰਦ ਆ ਗਈ ਇਹ।
ਅੱਛਾ,
ਆਪ ਇਹ ਬੌਂਡ ਦੀ ਆ ਗਈ ਇਹ।
ਆਪ ਹੈਗੀ ਆ ਇਹ ਜਰਸੀ ਦੇ ਬੌਂਡ ਦੀ, ਹਨਾ?
ਥੱਲੇ ਬਹਿ ਗਿਆ ਤੇ ਚੋ ਕੇ ਤੇ ਉੱਠ ਖੜਿਆ, ਉਹ ਕੰਮ ਹੀ ਹੋਇਆ ਕਰੂਗਾ।
ਹਾਂ, ਟੂਟੀ ਵਾਲਾ ਕੰਮ ਆ, ਜਿਵੇਂ ਆਪਾਂ ਕਹਿ ਦਿੰਦੇ ਵੀ ਟੂਟੀ ਛੱਡਤੀ ਆਪਾਂ ਨੇ, ਉਹ ਸਿਸਟਮ ਹੋ ਜਾਊਗਾ।
ਹਾਂ, ਟੂਟੀ ਵਾਲਾ ਕੰਮ ਆਗਾ।
ਇਹ ਸੱਜਣੋ ਫੁੱਲ ਵੱਡੇ ਕੱਦ ਕਾਠ ਵਾਲੀ ਹੈਵੀ ਜਰਸੀ ਆ। ਦੇ
ਬਾਕੀ ਜਾਨ ਜੂਨ ਬਹੁਤ ਆਗਾ, ਕਿਵੇਂ ਮਰਜ਼ੀ ਆਇਆ ਹੁਣ ਜਾ ਹੁਣ ਆਪਣੇ ਦੇਖ ਲੈ, ਕੋਈ ਪੱਖਾ ਛੱਡ ਨਾ ਛੱਡ, ਠੀਕ ਹੈ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਸੱਜਣੋ ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤੇ ਜ਼ਿਲ੍ਹਾ ਬਾਈਆਂ ਨੂੰ ਰਹਿ ਜਾਂਦਾ ਬਰਨਾਲਾ। ਆਪਾਂ ਪਹੁੰਚੇ ਆ ਸੱਜਣੋ ਬਾਈ ਸ਼ੀਰੇ ਕੋਲੇ। ਜਾਨਵਰ ਦਿਖਾਵਾਂਗੇ ਅੱਜ ਦੀ ਵੀਡੀਓ 'ਚ ਚਾਰ, ਇੱਕ ਦਿਖਾਵਾਂਗੇ ਜਰਸੀ ਟੌਪ ਕੁਆਲਿਟੀ ਦੀ ਵੱਡੇ ਕੱਦ ਕਾਠ 'ਚ ਪੰਜਾਬ ਵਾਲੀ, ਇੱਕ ਦਿਖਾਵਾਂਗੇ ਬਾਈ ਪਿਓਰ ਫਾਰਮ ਵਾਲੀ ਐਚ ਐਫ ਬੱਚੀ, ਤੇ ਇੱਕ ਦਿਖਾਵਾਂਗੇ ਐਚ ਐਫ ਦਾ ਕ੍ਰੋਸ। ਤੇ ਜਾਨਵਰ ਦਿਖਾਵਾਂਗੇ ਚਾਰ ਤੇ ਦਿਖਾਵਾਂਗੇ ਚਾਰ ਐਂਡ ਕੁਆਲਿਟੀ ਦੇ। ਇੱਕ ਜਿਹੜੀ ਕ੍ਰੋਸ ਆ ਨਾ ਬਾਈ ਕਹਿੰਦਾ ਵੀਹ ਪੱਚੀ ਲੀਟਰ ਵਾਲੀ ਆ, ਉਹਦੇ ਵੀ ਕਰਾਉਂਗਾ ਦਰਸ਼ਨ। ਤੇ ਆਜੋ ਸੀਰੇ ਨਾਲ ਕਰਾਉਣੇ ਗੱਲਬਾਤ। ਆ ਜਾ ਸੀਰਿਆ ਫਿਰ, ਹੋਰ ਕਿਵੇਂ ਆ?
ਠੀਕ ਆ ਬਾਈ, ਸਤਿ ਸ੍ਰੀ ਅਕਾਲ ਬਾਈ ਸਾਰੇ ਜਿਹੜੇ ਆਪਣੇ ਚੈਨਲ ਨਾਲ ਜੁੜੇ ਹੋਏ ਨੇਗੇ, ਠੀਕ ਹੈ ਨਾ।
ਹਾਂ, ਉਹ ਦੂਜਿਆਂ ਨੂੰ ਵੀ ਬੁਲਾ ਦੇ ਜਿਹੜੇ ਨਹੀਂ ਜੁੜੇ, ਜੁੜ ਜਾਣਗੇ।
ਨਹੀਂ ਜੁੜੇ ਉਹ ਵੀ ਜੁੜ ਜਾਣ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ।
ਹਾਂ ਹਾਂ, ਸ਼ੇਅਰ ਮਾਰਦਿਆ ਕਰੋ ਸੱਜਣੋ, ਤੁਹਾਡੇ ਸ਼ੇਅਰ ਨਾਲ ਹੀ ਸਿਸਟਮ ਚੱਲਦਾ, ਅੱਗੇ ਦੀ ਅੱਗੇ ਚੈਨ ਬਣ ਜਾਂਦੀ ਆ।
ਹਾਂ, ਕਿਉਂ ਕਿਸੇ ਦਾ ਭਲਾ ਹੋ ਜਾਂਦਾਗਾ, ਹੋਰ ਵੀ ਲੈਣ ਵਾਲਾ ਦਾ ਹਨਾ ਹੋ ਜਾਂਦਾ। ਹਾਂ ਹਾਂ ਜੀ,
ਹਾਂ, ਇੱਥੇ ਤੋਂ ਕਰੀਏ ਸ਼ੁਰੂ ਆ ਜਰਸੀ ਤੋਂ।
ਹਾਂ।
ਲੈ ਖੋਲ ਕੇ ਤੋਰ ਦੇ ਇੱਕ ਵਾਰੀ, ਨਾਲ ਨਾਲ ਦੱਸ ਦੇ ਡਿਟੇਲ। ਸੂਆ ਕਿਹੜਾ ਇਹਦਾ?
ਇਹ ਬਾਈ ਪਹਿਲਾ ਸੂਆ ਸੂਣਾ ਕਹਿੰਦੇ, ਮੂੰਹੋਂ ਚਾਰ ਦੰਦ ਆ ਗਈ ਇਹ।
ਅੱਛਾ,
ਆਪ ਇਹ ਬੌਂਡ ਦੀ ਆ ਗਈ ਇਹ।
ਆਪ ਹੈਗੀ ਆ ਇਹ ਜਰਸੀ ਦੇ ਬੌਂਡ ਦੀ, ਹਨਾ?
ਬੌਂਡ ਦੀ, ਹਾਂ।
ਅੱਧੇ ਨੇ ਕਿੰਨੇ ਕ ਕੱਢਦੀ ਆ ਸੀਰੇ?
ਦਿਨ ਬਾਈ ਤਾਂ ਹੁਣ ਮੰਨ ਕੇ ਚੱਲ ਵੀ ਪੰਜ ਸੱਤ ਦਿਨ ਲੈ ਜੂਗੀ, ਚੱਲ ਪਈ ਬੈਠ ਹੁਣ ਇਹ।
ਅੱਛਾ ਹਾਂ, ਪੰਜ ਸੱਤ ਦਿਨ ਲੈ ਜੂ ਤੇ ਬੈੜੀ ਚੱਲ ਪਈ।
ਬਾਕੀ ਪਸ਼ੂ ਦਾ ਆ ਜੀ ਲਾਏ ਦਾ ਹੁੰਦਾ ਹਨਾ, ਜਾ ਕੇ ਜੀ ਲਾ ਲਈ।
ਬਾਕੀ ਹਾਂ, ਬਾਕੀ ਸੱਜਣੋ ਜੇ ਗੱਲ ਕਰ ਲਈਏ ਨਾ, ਇਹ ਹੈਗੀ ਆ ਬਾਈ ਫੁੱਲ ਵੱਡੇ ਕੱਦ ਕਾਠ ਚ ਆ ਗਈ, ਕੋਈ ਛੋਟਾ ਕੱਦ ਨਹੀਂ। ਜਿਵੇਂ ਆਪਾਂ ਕਹਿੰਦੇ ਨੇ ਆ ਐਚ ਐਫ ਬੈੜਾਂ ਦਾ ਕੱਦ ਹੁੰਦਾ, ਓਡਾ ਕੱਦ ਕਾਠ ਇਹਦਾ। ਤੇ ਮੇਨ ਗੱਲ ਆ ਜਿਹੜੀ ਜਾਨ ਵਾਲੀ ਬੱਚੀ ਆ।
ਬਾਕੀ ਸੀਲ ਠੰਡੀ ਆ, ਕਿਵੇਂ ਮਰਜ਼ੀ ਦੇਖ ਲਾ ਲੈ, ਕਿਵੇਂ ਮਰਜ਼ੀ ਕੋਈ ਜਵਾਕ ਚਾਹੇ।
ਹਾਂ, ਠੰਡੀ ਸੀਲ ਵੀ ਆ। ਤੇ ਬਾਕੀ ਯਾਰ ਜਿਹੜਾ
ਮੇਨ ਗੱਲ ਬਾਈ ਥਣ ਇਹੋ ਜਿਹਾ ਮੰਨ ਕੇ ਚੱਲ ਵੀ ਹਨਾ, ਐਚ ਐਫ ਬੈਠ ਨੂੰ ਵੀ ਲੱਗਿਆ ਹੋਣਾ, ਦੇਖ ਲੈ ਜਿਹੜਾ ਆ ਲੱਗਦਾ ਪੀੜੀਆਂ ਦੇ ਪਾਵੇ ਨਾਲ ਦੇ ਥਣ ਲੱਗੇ ਪਏ ਨੇ, ਗੁੱਲਿਆਂ ਵਾਲਾ ਥਣ ਉਹ ਲੱਗਿਆ, ਚਬਾਈ ਚਬੂਈ ਇੰਨੀ ਬੰਬ ਆ ਗਈ
ਹਾਂ ਚਬਾਈ ਚਬੂਈ ਇਹਦੀ ਬਣਨੀ ਆ ਬੰਬ।
ਹੈ।
ਬਾਕੀ ਜਦੋਂ ਚਿੱਪ ਆ ਕੇ ਲਾਉਂਗੇ ਤੁਹਾਨੂੰ ਦੱਸ ਵੀ ਦੇਊਗੀ ਚੀਜ਼।
ਆਏ ਨਹੀਂ ਹੈਗਾ ਵੀ ਹੁਣ ਜਿਵੇਂ ਗਰਮੀ ਆ ਅਗਲਾ, ਠੀਕ ਹੈ ਨਾ, ਉਹ ਬੈਠਾ ਧਾਰ ਚੋਣ ਵੇਲੇ ਬੰਦਾ ਦਸ ਮਿੰਟ ਚੁੱਲ ਚੁੱਲੀ ਕਰੀ ਚੱਲੂਗਾ, ਜਦੋਂ ਥੱਲੇ ਬਹਿ ਗਿਆ ਤੇ ਚੋ ਕੇ ਤੇ ਉੱਠ ਖੜਿਆ, ਉਹ ਕੰਮ ਹੀ ਹੋਇਆ ਕਰੂਗਾ।
ਹਾਂਜੀ ਹਾਂਜੀ, ਹਾਂ ਟੂਟੀ ਵਾਲਾ ਕੰਮ ਆ, ਜਿਵੇਂ ਆਪਾਂ ਕਹਿ ਦਿੰਦੇ ਵੀ ਟੂਟੀ ਛੱਡਤੀ ਆਪਾਂ ਨੇ, ਉਹ ਸਿਸਟਮ ਹੋ ਜਾਊਗਾ।
ਹਾਂ, ਟੂਟੀ ਵਾਲਾ ਕੰਮ ਆਗਾ।
ਇਹ ਸੱਜਣੋ ਫੁੱਲ ਵੱਡੇ ਕੱਦ ਕਾਠ ਵਾਲੀ ਹੈਵੀ ਜਰਸੀ ਆ। ਇਹ ਚੀਜ਼ ਮੈਂ ਬਾਰ-ਬਾਰ ਤੁਹਾਨੂੰ ਤਾਂ ਕਹਿ ਰਿਹਾ ਕਿਉਂਕਿ ਕਈ ਸੱਜਣਾ ਨੂੰ ਲੱਗਦਾ ਹੁੰਦਾ ਵੀ ਬਾਈ ਕਈ ਵਾਰੀ ਯਾਰ ਕੈਮਰਾ ਨਾ ਫਲੈਟ ਕਰਕੇ ਦਿਖਾ ਦੇਣ, ਇਦਾਂ ਨਾ ਦਿਖਾ ਦੇਣ, ਹਨਾ? ਉਹ ਸਿਸਟਮ ਆਪਣੇ ਚੈਨਲ ਤੇ ਨਹੀਂ ਤੁਹਾਨੂੰ ਮਿਲੂਗਾ ਕਦੇ। ਤੇ ਇੱਥੋਂ ਦਰਅਸਲ ਲੰਬਾਈ ਲੰਬੂਈ ਦਿਖਾ ਦੇ।
ਬਾਕੀ ਜਾਨ ਜੂਨ ਬਹੁਤ ਆਗਾ, ਕਿਵੇਂ ਮਰਜ਼ੀ ਆਇਆ ਹੁਣ ਜਾ ਹੁਣ ਆਪਣੇ ਦੇਖ ਲੈ, ਕੋਈ ਪੱਖਾ ਛੱਡ ਨਾ ਛੱਡ, ਠੀਕ ਹੈ ਨਾ।
ਹਾਂ, ਉਹੀ ਗੱਲ ਆ, ਤੇ ਨਗੀਨੇ ਹੈਗੇ ਨੇ ਇਹ।
ਦਰਖ ਥੱਲੇ ਬੰਨੀ ਰੱਖ, ਕਿਵੇਂ ਮਰਜ਼ੀ ਬੰਨੀ ਚੱਲ, ਕੋਈ ਐ ਨਹੀਂ ਹੈਗਾ, ਕਿਉਂਕਿ ਅੱਜ ਕੱਲ ਹੁਣ ਗਰਮੀ ਆ ਗਈ ਹਨਾ, ਗਰਮੀ ਦੀ ਜਿਹੜੀ ਹਲਕੀਆਂ ਵਹਿੜਾਂ ਹੁੰਦੀਆਂ ਨੇਗੀਆਂ, ਜਾ ਕੇ ਬੁਖਾਰ ਬਖੂਰ ਮੰਨ ਜਾਂਦੇ, ਖੁਰਾਕ ਖਰੂਕ ਨਹੀਂ ਚੱਲਦੀਆਂ।
ਹਾਂਜੀ ਹਾਂਜੀ। ਹਾਂ, ਇੱਥੇ ਤੋਂ ਦਿਖਾਦਾ ਸਿੱਧਾ ਲੇਵਾ ਲੂਆ, ਓਏ ਬਣੂਗੀ ਬਹੁਤ ਹਲੇ। ਤੇ ਥਣ ਥੁਣ ਦੀ ਵੀ ਜੇ ਗੱਲ ਕਰ ਲਾਂ, ਜਿਹੜੇ ਥਣ ਦੀ ਤੁਹਾਨੂੰ ਮੈਂ ਅਕਸਰ ਮੱਝਾਂ 'ਚ ਸਿਫਾਰਿਸ਼ ਕਰਦਾ ਹੁੰਦਾ ਨਾ, ਉਹ ਥਣ ਲੱਗਿਆ ਇਹਨੂੰ ਬਈ ਥੱਲਿਓਂ ਤਿੱਖਾ।
ਅੱਗੇ ਬੱਸੀ ਬੁੱਸੀ ਦੇਤੀ ਕਰਮ ਵਾਲੀ ਨੇ ਬਾਈ, ਠੀਕ ਹੈ ਨਾ, ਰੰਗ ਹੀ ਲਾ ਦੂਗੀ।
ਸੀ ਗੱਬਣ ਕਿਹੜੇ ਸੀਮਨ ਤੋਂ
ਗੱਬਣ ਇਹ ਸੈਗ ਤੋਂ ਆ ਗਈ।
ਆ? ਸੈਗ ਤੋਂ ਗੱਬਣਾ ਹੈ।
ਹਾਂ, ਸੈਗ ਦਾ ਜਰਸੀ ਦਾ ਟੀਕਾ ਆਉਂਦਾਗਾ।
ਹਾਂ, ਤੇ ਬਾਕੀ ਇਹਦੇ ਕੱਦ ਕਾਠ ਦਾ ਅੰਦਾਜ਼ਾ ਲਾ ਸੀਰਾ ਨੇੜੇ ਖੜ ਕੇ ਕਰਾ ਦੇ ਇੱਕ ਵਾਰੀ ਪਰਲੇ ਬੰਨੇ, ਕਿਉਂਕਿ
ਕੱਦ ਆਰਾਮ ਨਾਲ ਬਾਈ ਸਾਢੇ ਚਾਰ ਫੁੱਟ ਦੇ ਵੇੜ ਫੇੜ ਹੈਗਾ ਉੱਚਾ।
ਹਾਂ ਕੱਦ ਕਾਠ ਦਾ ਇੱਥੇ ਤੋਂ ਅੰਦਾਜ਼ਾ ਲਾ ਲਿਆ, ਕਿਉਂਕਿ ਕਈ ਸੱਜਣ ਕਹਿੰਦੇ ਨੇ ਵੀ ਛੋਟੀ ਹੋਊਗੀ, ਉਹ ਗੱਲਬਾਤ ਨਹੀਂ ਉਹ ਚੀਜ਼ ਦੀ ਯਾਰ।
ਬਾਕੀ ਚਮਕ ਚਮਕ ਬੱਚੀ ਦੀ, ਰੰਗ ਬਾਜ, ਕਿਸੇ ਪਾਸੇ ਅੱਜ ਦੀ ਘੜੀ ਹੱਥ ਧਰਾ ਨਹੀਂ ਹੈਗੀ ਜੀ।
ਦੁੱਧ ਕਿੰਨਾ ਕੁ ਪਾ ਸਕਦੀ ਸੀ ਇਹਦੇ ਤੇਰੇ ਤਜਰਬੇ?
ਦੁੱਧ ਬਾਈ ਅਗਲੇ ਦੀ ਸੇਵਾ ਆ ਗਈ ਹਨਾ, ਜਿਹਦਾ ਹੁਣ ਨਾਲ ਨਾਲ ਬੰਦੇ ਦਾ ਸਾਇਲੇਜ ਵਗੈਰਾ ਪਕਾ ਪਾਇਆ ਹੋਇਆ, ਠੀਕ ਹੈ ਨਾ, ਤਾਂ ਇਹਨੇ ਵੀਹ ਪਲੱਸ ਦੁੱਧ ਗਰਮੀ 'ਚ ਕਰਕੇ ਆਰਾਮ ਨਾਲ ਕੱਢ ਦੇਣਾ, ਕਿਉਂ ਜਿਹੜੇ ਮੱਝ ਹੋਈ ਗਾਂ ਹੋਈ ਥਣ ਦੇ ਸਿਰ ਤੇ ਬਹੁਤ ਫਰਕ ਹੁੰਦਾਗਾ ਹੈ।
ਹਾਂ, ਉਰਾਂ ਨੂੰ ਆ ਜਾ, ਲੈ ਇੱਕ ਵਾਰੀ ਤਰਸ ਦਿਖਾ ਦੇ ਹੋਰ। ਹਾਂਜੀ ਹਾਂਜੀ। ਹਾਂ, ਅਗਲੇ ਬੰਨੇ ਥਣ ਥੁਣ ਵੀ ਦਿਖਾ ਦੀ ਤਰਸ, ਨੇੜੇ ਲਾ ਕੇ ਕੈਮਰਾ ਓਏ, ਅਗਲੇ ਬੰਨੇ ਦਿਖਾ ਦੀ। ਆ ਉਹੀ ਗੱਲ ਆ ਵੀ ਜਿਹੜੀ ਯਾਰ ਚੰਗੀ ਚੀਜ਼ ਹੋਊ, ਮੇਰੇ ਹਿਸਾਬ ਨਾਲ ਦੁੱਧ ਵਾਲੀ ਚੀਜ਼ ਹੋਊ, ਉਹਨੂੰ ਥਣ ਵੀ ਚੰਗਾ ਲੱਗਿਆ ਹੋਊ।
ਜਿਹੜਾ ਥਣ ਵੀ ਚੰਗਾ ਲੱਗਿਆ ਹੋਊਗਾ ਉਹਨੂੰ, ਥਣ ਦੇ ਸਾਰੇ ਹੀ ਹੁੰਦਾਗਾ।
ਆ
ਥਣ ਆਇਆ ਦੁੱਧ ਦੋ ਕਿਲੋ ਘੱਟ ਦੇ ਦੇ ਹਨਾ ਪਸ਼ੂ ਜਿਹੜਾ ਹੁਣ ਚਵਾਈ ਦੇ ਚੋ ਕੇ ਜਰਕਦੇ ਨੇ ਛੇਤੀ ਖੜਾ ਹੋਣ, ਜਿੱਥੇ ਹੁਣ ਪੰਦਰਾਂ ਮਿੰਟ ਥੱਲੇ ਬੈਠਾ ਥਣ ਹੱਥ ਚ ਆਇਆ ਉਹ ਫਿਰ।
ਉਹੀ ਗੱਲ ਆ ਵੀ ਆਈਟਮ, ਹਾਂ ਆਈਟਮ ਚੰਗੀ ਆ ਤੇ ਲੇਵਾ ਵੀ ਐਨ ਬਣਾਊਗੀ ਟੌਪ ਦਾ। ਹਲੇ ਇੱਕ ਹਫਤਾ ਬਾਈ ਕਹਿੰਦਾ ਕੱਢਦੀ ਆ। ਰੁਪਈਏ ਕਿੰਨੇ ਲਵਾਂਗੇ ਇਹਦੇ?
ਇਹ ਬਈ ਆਪਾਂ ਪਚਾਸੀ ਹਜ਼ਾਰ ਰੁਪਏ ਦੀ ਦੇਵਾਂਗੇ।
ਪਚਾਸੀ ਹਜ਼ਾਰ ਰੁਪਏ ਦੀ ਆਪਾਂ ਦੇ ਦਾਂਗੇ। ਇਹ ਹੈਗੀ ਆ ਗਰਮੀ 'ਚ ਚੱਲਣ ਵਾਲੀ ਆਈਟਮ ਜੇ ਆਪਾਂ ਗੱਲ ਕਰੀਏ।
ਬਾਕੀ ਲੇਵਾ ਜਿਹੜਾ ਇਹਦਾ ਨਾ, ਲੇਵੇ ਦੀ ਬਣਤਰ ਆ ਗਈ, ਠੀਕ ਹੈ ਨਾ, ਅੰਡਰ ਉਡਰ ਬੰਦ ਲੇਵਾ, ਠੀਕ ਹੈ ਨਾ, ਕੋਈ ਪੱਕੇ 'ਚ ਬੰਨੀ ਰੱਖੇ, ਕੋਈ ਕਿਤੇ ਉਹ ਕਰੇ, ਐ ਨਹੀਂ ਹੈਗਾ ਵੀ ਇੱਕ ਤਾਂ ਟੁੱਟ ਮਾਇਆ ਲੇਵਾ ਹੁੰਦਾ ਗਾ ਹਨਾ। ਸੀਲ ਠੰਡੀ ਇੰਨੀ ਆ ਕਿ ਕੋਈ ਜਵਾਕਾਂ ਨੂੰ
ਆ ਬਾਕੀ ਜੇ ਤੁਸੀਂ ਫੀਲਡ 'ਚ ਦੇਖਣ ਜਾਓਗੇ ਨਾ ਜਾਂ ਜਰਸੀ ਗਾਵਾਂ ਦੇਖਣ ਜਾਓਗੇ, ਕਿਉਂਕਿ ਹਾਂ ਲੇਵੇ ਦਾ ਵੀ ਸਟਾ ਡਿਜ਼ਾਈਨ ਇਹਦਾ ਚੰਗਾ, ਤੇ ਮੇਨ ਗੱਲ ਯਾਰ ਆਹ ਥਣ ਜਿਹੜਾ, ਇਹ ਥਣ ਜੇ ਤੁਸੀਂ ਸੌ ਗਾਂ ਦੇਖੋਗੇ, ਸੌ ਮਗਰ ਦੋ ਚਾਰ ਗਾਵਾਂ ਦੀ ਮਿਲੂਗਾ ਇਸ ਟਾਈਪ ਦਾ ਜਿਹੜਾ ਥਣ ਆ।
ਜਿਹੜੇ ਲੇਵੇ ਟੁੱਟਵੇਂ ਹੁੰਦੇ ਨੇ ਉਹਨਾਂ ਦੇ ਬੰਦ ਅੱਡਰ ਦੀ ਆ ਜੀ। ਹਾਂ, ਤੈਨੂੰ ਵੀ ਹੁਣ ਵੀਡੀਓ ਪਾਉਂਦੇ ਨੂੰ ਹੋ ਗਿਆ ਕਿ ਇਹੀ ਜਿਹੀ ਜਰਸੀ, ਇਹ ਜਿਹੇ ਲੇਵੇ ਵਾਲੀ, ਨਵਾਂ ਹਾਣਾ, ਚਾਰ ਦੰਦ, ਠੀਕ ਹੈ ਨਾ।
ਆ ਕੱਦ ਕਾਠ ਵਾਲੀ ਆ,
ਮੇਨ ਗੱਲ ਤਾਂ ਬਈ ਸਾਰੇ ਕਿਸੇ ਪਾਸੇ ਅੱਜ ਕੋਈ ਸਰੀਰ ਸਰੂਰ ਕਰਨੀ ਹੋ ਕੋਈ ਹਨਾ, ਕਿਸੇ ਪਾਸੇ ਕੋਈ ਉਹ ਨਹੀਂ, ਬਾਡੀ ਕਰਨੀ ਉਹ ਨਹੀਂ।
ਬਾਡੀ ਬੂਡੀ ਦੀ ਮਜ਼ਬੂਤ ਆ। ਜੇ ਕੁੱਲ ਮਿਲਾ ਕੇ ਗੱਲ ਕਰ ਲਾਂ ਮੈਂ ਸੱਜਣੋ ਯਾਰ, ਇਹ ਢਾਂਚਾ ਜਿਹੜਾ ਇਹਦਾ ਮਜ਼ਬੂਤ ਸਟਰਕਚਰ ਦੀ ਆ ਗਈ, ਤੇ ਥਣ ਥਣੌਟ ਅੱਜ ਦੇ ਟਾਈਮ 'ਚ ਇਹ ਬੱਚੀ ਨੂੰ ਆਪਾਂ ਕਹਿ ਸਕਦੇ ਵੀ ਯਾਰ ਇਹ ਫਾਈਵ ਸਟਾਰ ਬੱਚੀ ਆ।
ਹਾਂ, ਆਪਾਂ ਮੰਗ ਲਈਏ ਹੁਣ ਜਿੰਨੇ ਰੁਪਈਏ ਚਾਰ ਦਿਨਾਂ ਨੂੰ ਇਹਨੇ ਮੰਨ ਕੇ ਚੱਲ।
ਆ ਇਹਦਾ ਲਵਾਂਗੇ ਪਚਾਸੀ ਹਜ਼ਾਰ ਰੁਪਏ। ਲੈ ਹੁਣ ਤੁਹਾਨੂੰ ਦਿਖਾਉਣੇ ਆ ਸੱਜਣੋ ਦੋ ਨੰਬਰ ਵਾਲੀ ਬੱਚੀ। ਲੈ ਸੱਜਣਾ ਇਹ ਤੇ ਮਾਰਦੇ ਹੁਣ ਦੋ ਨੰਬਰ ਵਾਲੀ ਬੱਚੀ ਦੇ ਕੈਮਰਾ। ਜਿਵੇਂ ਤੁਹਾਨੂੰ ਆਖਿਆ ਸੀ ਨਾ ਮੈਂ ਗਰਮੀ ਵਾਲੇ ਤੋਹਫੇ ਦਿਖਾਊਂਗਾ, ਉਹ ਗੱਲਬਾਤ ਆ ਲੱਗੇ ਜੀ ਤੋਰਦੇ ਆ ਇਹਨੂੰ ਇਹ।
ਐਰ ਸ਼ਹਿਰ ਆ ਬਾਈ, ਇਹਦਾ ਲਾਲ ਰੰਗ ਆ ਗਿਆ ਦੇਖ, ਥਣ ਥੁਣ ਗੁਲਾਬੀ ਥਣ ਆ ਕੇ ਲੱਗੇ ਹੋਏ, ਮੂਠੀ ਵਾਲਾ ਥਾਣਾਗਾ।
ਅੱਛਾ ਹਾਂ, ਤੇ ਬਾਕੀ ਜੇ ਕਰ ਲਾਂ ਨਾ ਵੀ ਸੱਜਣੋ ਕੱਦ ਕਾਠ ਦੀ ਗੱਲ, ਉਹੀ ਗੱਲ ਆ ਵੀ ਕੱਦ ਕਾਠ ਵੀ ਚੰਗਾ ਤੇ ਯਾਰ ਸ਼ਕੀਨ ਸ਼ਕੂਨ ਵੀ ਬੱਚੀ ਐਨ ਪੂਰੀ ਟੌਪ ਦੀ ਬੱਚੀ ਆ।
ਮੂੰਹ ਮਾ ਦਿਖਾ ਦੇ ਬਾਈ ਇਹਦਾ ਪੂਰਾ ਮੂੰਹ ਮਾ ਦੇਖ ਕਿਵੇਂ ਚੰਗੀ ਆ ਗਈ।
ਫੇਸ ਕੁਆਲਿਟੀ ਵੀ ਦਿਖਾ ਦਾਂਗੇ ਤੁਹਾਨੂੰ ਤੇ ਥਣ ਥਣੌਟ ਵੀ ਦਿਖਾ ਦਾਂਗੇ। ਸੂਣ ਚ ਮੇਰਾ ਖਿਆਲ ਅਸੀਂ ਕੱਢਦੀ ਆ ਦਿਨ ਹਜੇ ਹਨਾ, ਆ ਹਫਤਾ ਦਸ ਦਿਨ ਲੈ ਜੂ, ਤੇ ਬਾਕੀ ਉਦੋਂ ਤੱਕ ਨਾ ਬੱਚੀ ਨਾ ਐਨ ਬਣ ਜਾਣਾ ਕਮਾਲ ਦੀ।
ਦਸ ਦਿਨ ਲੈ ਜੂ ਬਾਈ ਸੁਣਦੇ ਹਜੇ। ਹਾਂ,
ਲੈ ਇੱਥੋਂ ਪੂਰੀ ਦਿਖਾ ਦੀ ਦਰਸ ਓਏ, ਇੱਥੇ ਤੋਂ ਦਿਖਾ ਦੇ ਬੱਚੀ ਨੂੰ ਹਰੇਕ ਪੱਖ ਤੋਂ। ਇਹ ਗਰਮੀ 'ਚ ਚੱਲਣ ਵਾਲੇ ਤੋਹਫੇ ਨੇ, ਗਰਮੀ ਵਾਲੀਆਂ ਆਈਟਮਾਂ ਨੇ। ਇਸ ਤੋਂ ਅੱਗੇ ਵੀ ਦਿਖਾਊਂਗਾ ਇੱਕ, ਉਹ ਦਿਖਾਊਂਗਾ ਇਦੋਂ ਵੀ ਟੌਪ। ਲੈ ਠੰਡੀ ਸੀਲ ਵੀ ਗੇਜੀ ਕਹਿੰਦਾ ਬਹੁਤ ਆ। ਲੈ ਲੈ ਕਹਿੰਦਾ ਜਿੱਥੇ ਮਰਜੀ ਜਿੱਥੇ ਮਰਜੀ ਜਿੱਥੇ ਮਰਜੀ ਹੱਥ ਫੇਰਦੇ, ਕਹਿੰਦਾ ਚਾਹੇ ਜਵਾਕ ਟੱਪ ਜੇਗੀ ਜੀ ਥੱਲੋਂ ਦੀ।
ਥਣ ਥੁਣ ਕਿਵੇਂ ਮਰਜੀ।
ਲੈ ਇਹਦਾ ਸੂਆ ਕਿਹੜਾ ਸਿਰੇ?
ਪਹਿਲਾ ਸੂਆ।
ਪਹਿਲਾ ਸੂਆ। ਪਹਿਲਣ ਦੇ ਹਿਸਾਬ ਨਾਲ ਯਾਰ ਕੱਦ ਬਿੱਡ ਬਾਡੀ ਬੂਡੀ ਬਹੁਤ ਆ ਹਨਾ।
ਬਹੁਤ ਚੰਗੀ ਆ, ਹਾਂ ਜੀ।
ਹਾਂ, ਪਹਿਲਣ ਦੇ ਹਿਸਾਬ ਨਾਲ ਕੱਦ ਕਾਠ ਬਾਡੀ ਬੂਡੀ ਬਹੁਤ ਆ ਬੱਚੀ ਦੀ।
ਉਹ ਲੋਟ ਪੇੜਾਂ ਹੀ ਲੋਟ ਕਰਦੇ ਹੁਣ
ਜੇ ਗੱਲ ਕਰ ਲਈਏ ਕਿੰਨਾ ਕੁ ਦੁੱਧ ਪਾ ਦੂ ਬਾਈ ਤੇਰੇ ਐਕਸਪੀਰੀਅੰਸ ਨਾਲ?
ਬਾਈ। ਇਹ ਗਰਮੀ ਦੇ ਹਿਸਾਬ ਨਾਲ ਵੀਹ ਕਿਲੋ ਦੁੱਧ ਪਾ ਦੂ ਜੇ, ਠੀਕ ਆ ਨਾ, ਵਧੀਆ ਅਗਲੇ ਦੀ ਸੇਵਾ ਸੁਵਾ ਰਹੇ ਤਾਂ ਚੌਵੀ ਪੱਚੀ ਕਿਲੋ ਆਰਾਮ ਨਾਲ ਪਾਉਣੀ।
ਹਾਂ, ਜੇ ਇਹੀ ਸਿਆਲ ਚ ਹੁੰਦੀ ਦੁੱਧ ਚੌਵੀ ਪੱਚੀ ਕਿਲੋ ਪਾਉਂਦੀ ਹੈ ਨਾ। ਹਾਂ, ਰੁਪਈਏ ਕਿੰਨੇ ਲਵਾਂਗੇ ਇਹਦੇ ਸਿਰੇ?
ਇਹ ਬਾਈ ਪੈਂਹਠ ਹਜ਼ਾਰ ਰੁਪਏ ਦੇ ਦਾਂਗੇ।
ਪੈਂਹਠ ਦੀ ਦੇ ਦਾਂਗੇ ਕੱਚੀ ਪੱਕੀ ਹਨਾ, ਛੋਟ ਛੱਪਾ ਮਾਨਤਾਨ ਆਏ ਗਏ ਸੱਜਣ ਦਾ ਕਰ ਦਾਂਗੇ
ਹਾਂ ਹਾਂ ਕੋਈ ਗੱਲ ਨਹੀਂ, ਫੋਨ ਕਰ ਲਿਆ ਅਗਲਾ, ਆਪਾਂ ਤਾਂ ਪਹਿਲਾਂ ਨਹੀਂ ਆਪਾਂ ਕਿਸੇ ਨਾਲ ਸਿਰੇ ਗਏ ਹੈਗੇ ਹਨਾ।
ਨਾ। ਠੀਕ ਆ ਗੱਲ।
ਇਹਦਾ ਹੁਣ ਚੱਲੀ ਜਾਂਦਾ ਰਹਿੰਦਾ, ਹੁਣ ਕੱਲਾ ਹੁਣ ਪਸ਼ੂਆਂ ਨਾਲ ਜਾਂ ਰੁਪਈਏ ਨਾਲ ਥੋੜੀ ਵਰਤੀ ਦਾ ਹੁੰਦਾ ਗਾ ਹੈ।
ਹਾਂ ਆ ਉਹੀ ਗੱਲ ਆ। ਉਹ ਲੈ ਤੇ ਜੀ ਅੱਗੇ ਜੀ ਇਹਦਾ ਛੱਡ ਦੇ ਖਾ ਲੱਤਾਂ ਸਾਈ ਤੇ ਮਾਰ ਦੇ ਕੈਮਰਾ ਓਏ। ਆਹ ਆਈਟਮ ਦਿਖਾ ਦੇ, ਆਹ ਦਿਖਾ ਦੇ ਟਰੱਕ ਜਿੱਡੀ ਬੱਚੀ। ਇਹਦੀ ਬਾਡੀ ਬੂਡੀ ਦਾ ਨਾ ਸੱਜਣੋ, ਇਹਦੀ ਤਾਂ ਯਾਰ ਮੈਸਾਂ ਦਾ ਸਿਸਟਮ ਹੋਊਗਾ ਇਹਦਾ ਤਾਂ। ਯਹੀ ਜੀ ਮੈਸ ਬੰਨ ਲਈ ਵੀਹ ਕਿਲੋ ਵਾਲੀ, ਜਿਹਾ ਜਿਹਾ ਨਗੀਨਾ ਬੰਨ ਲਿਆ। ਇਹਦੀ ਝੋਲੀ ਝੂਲੀ ਦਿਖਾ ਦੇ ਤਰਸ ਓਏ, ਇਹਦੀ ਬਾਡੀ ਬੂਡੀ ਬਹੁਤ ਆ। ਸਿਰੇ ਇਹਦਾ ਕਿਹੜਾ ਸੂਆ ਬਾਈ?
ਇਹਦਾ ਬਾਈ ਆਪਾਂ ਨੂੰ ਤਾਂ ਦੂਜਾ ਸੂਆ ਕਿਹਾ, ਆਪਾਂ ਤੀਜਾ ਸੂਆ ਕਹਿ ਕੇ ਦੇਵਾਂਗੇ ਅਗਲੇ ਨੂੰ ਹਨਾ, ਠੀਕ ਆ ਨਾ।
ਆ ਤੀਜਾ ਕਹਿ ਕੇ ਦੇ ਦਾਂਗੇ। ਲੈ ਇੱਥੋਂ ਦਿਖਾ ਦੇ ਇੱਕ ਤਰਸ ਸਮਾਰ ਕੇ ਓਏ, ਫੇਸ ਕੁਆਲਿਟੀ ਦਿਖਾ ਦੇ ਅਗਲੇ ਬੰਨੋਂ।
ਹਾਂ
ਇਹਦਾ ਉਹੀ ਗੱਲ ਆ।
ਇਹਨੂੰ ਜਿਹਨੂੰ ਆਹ ਆਪਾਂ ਤਾਂ ਹੁਣ ਇਹਨੂੰ ਦੋਗਲਾ ਪਾਣੀ ਕਹਾਂਗੇ ਹਨਾ, ਵਿੱਚ ਜਿਹਨੂੰ ਕਹਿੰਦੇ ਨੇ ਗਰੈਡੋ ਗਰੈਡੋ, ਉਹ ਚੀਜ਼ ਆ ਗਈ ਇਹ, ਗਰਲੈਡੋ ਆ ਗਈ ਇਹ।
ਅੱਛਾ ਅੱਛਾ, ਗਿਰਲੈਂਡੋ ਵਾਲਾ ਸਿਸਟਮ ਵੀ ਆ ਜਾਂਦਾ ਇਹਦੇ ਜੇ ਕਰ ਲਈਏ ਗੱਲਬਾਤ ਉਹ।
ਉਹੀ ਇਹਨੇ ਗਰਮੀ ਨਹੀਂ ਮੰਨਣੀ, ਉਹ ਗਰਮੀ ਨਹੀਂ ਮੰਨਦੀ, ਫੈਟ ਫੂਡ ਵਧੀਆ ਹੁੰਦੀ ਹੈਗੀ। ਬਾਕੀ ਦੁੱਧ ਵੀ ਇਹਨੇ ਮੇਰੇ ਹਿਸਾਬ ਨਾਲ ਐਤਕੀ ਉਮੀਦ ਹੈਗੀ ਇਹਨੇ ਤੀਹ ਕਿਲੋ ਆਰਾਮ ਨਾਲ ਦੇ ਦੇਣਾ।
ਹਾਂ ਉਹੀ ਗੱਲ ਆ। ਅਗਲੇ ਬੰਨੇ ਨੂੰ ਦਿਖਾ ਤਰਸ ਲੇਵਾ, ਅਗਲੇ ਬੰਨੇ ਨੂੰ ਕਿੰਨਾ ਇਹਦਾ ਓਏ, ਅਗਲੇ ਬੰਨੇ ਨੂੰ ਵੀ ਦਿਖਾ ਦੇ ਲੇਵਾ ਕਿੰਨਾ
ਇਹਦੇ ਆਪਣੇ ਕੋਲੇ ਬਾਈ ਵੀਡੀਓ ਵੀ ਪਈ ਹੈਗੀ, ਠੀਕ ਹੈ ਨਾ, ਜਦੋਂ ਤਿਆਰ ਹੁੰਦੀ ਹੈਗੀ ਇਹ ਤਾਜੀ, ਠੀਕ ਹੈ ਨਾ, ਤਿਆਰ ਹੋ ਕੇ ਤਾਜੀ ਬਹਿੜ, ਉਹ ਵੀਡੀਓ ਪਈ ਆਪਾਂ ਕੋਈ ਨਾ ਕਈ ਵਾਰ ਅਗਲੇ ਦੇ ਫਿੱਟ ਹੋ ਗਈ, ਆਪਾਂ ਉਹ ਵੀਡੀਓ ਵੀ ਦਿਖਾ ਦਾਂਗੇ।
ਤਾਜੀ ਦੀ। ਹਾਂਜੀ ਹਾਂ, ਜੇ ਬਾਕੀ ਕਿਸੇ ਸੱਜਣ ਨੇ ਦੀ ਤਾਜੀ ਦੀ ਵੀਡੀਓ ਦੇਖਣੀ ਹੈ ਨਾ, ਬਾਈ ਕਹਿੰਦਾ ਤਾਜੀ ਦੀ ਵੀਡੀਓ ਵੀ ਦਿਖਾ ਦਾਂਗੇ ਆਪਾਂ।
ਬਾਕੀ ਥਾਣ ਥੂਣ ਦੇਖ ਆ ਯਾਰ, ਮਾਗਰੋਂ ਦਿਖਾ ਬਾਈ, ਢਿੱਲਾਂ ਢੁੱਲਾਂ ਦੇਖ ਜੀ ਕਿੰਨੀਆਂ ਢਿੱਲਾਂ ਪਈਆਂ ਨੇ। ਲੈ ਦੇਖ ਇਹ ਤਾਂ
ਇਹ ਕਿੰਨੇ ਕੁ ਦਿਨ ਕੱਢ ਦੂਗੀ?
ਇਹ ਬਾਈ ਸਾਡੇ ਕੋਲ ਪੰਜ ਛੇ ਦਿਨ ਹੋਣੇ ਇਹਨੂੰ, ਉਧਰ ਵੀਹ ਦਿਨ ਰਹਿੰਦੇ ਸੀਗੇ ਸੂਣ ਦੇ,
ਅੱਛਾ, ਪੰਦਰਾਂ ਕੁ ਦਿਨ ਡੇਢ ਗੇੜ ਰਹਿੰਦੇ ਨੇ।
ਤੇ ਬਾਰਾਂ ਕੁ ਦਿਨ ਮੰਨ ਕੇ ਚੱਲੋ, ਮੌਕੇ ਦੀ ਲਾਉਂਦੀ ਇੱਕ ਦੋ ਦਿਨਾਂ ਦੀ ਹਨਾ।
ਅੱਛਾ ਆ ਚੱਲ ਬਾਰਾਂ ਨਹੀਂ ਤਾਂ ਇੱਕ ਦੋ ਦਿਨ ਵੱਧ ਕੱਢ ਜੂ।
ਹਾਂ ਹਜੇ ਇਹ ਦਸ ਬਾਰਾਂ ਦਿਨ ਹੀ ਲਊਗੀ ਇਹ, ਮੰਨ ਕੇ ਚੱਲ।
ਤੇ ਉੱਤੋਂ ਤਰਸ ਇਹਦੀ ਬਾਡੀ ਬੂਡੀ ਦਿਖਾ ਦੇ ਉੱਤੋਂ, ਇਹਦੀ ਬਾਡੀ ਬੂਡੀ ਬਹੁਤ ਡਬਲਾ ਗਾਂ ਦੀ ਜੇ ਗੱਲ ਕਰ ਲਈਏ। ਇਹਦਾ ਦੁੱਧ ਵੀ ਯਾਰ ਮੈਸਾਂ ਸਿਸਟਮ ਹੀ ਹੋਊਗਾ ਹਨਾ।
ਵਧੀਆ ਹਾਂ, ਚਿੱਟਾ ਦੁੱਧ ਹੈਗਾ, ਮੱਝਾਂ ਨਾਲ ਦਾ ਦੁੱਧ ਹੈਗਾ।
ਆ ਤੇ ਤੇ ਬਾਕੀ ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਨਾ ਪਹਿਲਾਂ ਵੀ ਗਰਮੀ ਵਾਲੀਆਂ ਆਈਟਮਾਂ ਦਿਖਾਊਂਗਾ, ਗਰਮੀ ਵਾਲੇ ਤੋਹਫੇ ਦਿਖਾਊਂਗਾ ਤੁਹਾਨੂੰ ਸਾਰੇ ਮੈਂ। ਗਰਮੀ 'ਚ ਚੱਲਣ ਵਾਲੀਆਂ ਚੀਜ਼ਾਂ ਨੇ ਸੱਜਣੋ।
ਬਾਕੀ ਥਣ ਥੂਣ ਬਹੁਤ ਚੰਗਾ ਲੱਗਿਆ ਹੋਇਆ ਹੈਗਾ ਹਨਾ
ਆ ਥਣ ਥੁਣ ਚੰਗਾ ਲੱਗਿਆ ਤੇ ਚਵਾਈ ਚਵੂਈ ਵੀ ਕਾਇਮ ਹੋਊ। ਤੇ ਫੇਸ ਕੁਆਲਿਟੀ ਦਿਖਾ ਦੇ ਤਰਸ, ਬਾਡੀ ਬੂਡੀ ਦਿਖਾ ਦੇ ਤੇ ਅਗਲੇ ਬੰਨੇ ਨਾ ਇਹਦਾ ਲੇਵਾ ਲੂਵਾ ਥਣ ਥੁਣ ਨੇੜੇ ਲਾ ਕੇ ਦਿਖਾ ਦੇ, ਹਰੇਕ ਪੱਖ ਤੋਂ ਕਰਾ ਦੇ ਤਸੱਲੀ ਦੇਖਣ ਵਾਲੇ ਸੱਜਣਾ ਦੀ। ਦੁੱਧ ਕਿੰਨਾ ਪਾ ਦੂ ਸੀ ਰੇ?
ਬਾਈ, ਇਹ ਤੀਹ ਕਿਲੋ ਪਾ ਦੂਗੀ ਆਰਾਮ ਨਾਲ।
ਤੀਹ ਕਿਲੋ।
ਹਾਂ ਇਹਨੇ ਕਿਹੜਾ ਗਰਮੀ ਮੰਨਣੀ ਆ, ਦੂਜੇ ਸੂਏ ਛੱਬੀ ਸਤਾਈ ਕਿਲੋ ਕੱਢਿਆ ਹੋਇਆ ਉਹਨਾਂ ਕੋਲੇ, ਠੀਕ ਆ ਨਾ।
ਦੂਜੇ ਸੂਏ ਦਾ ਕੀ ਰਿਕਾਰਡ ਹੈ? ਅੱਛਾ, ਤਾਜੀ ਦੀ ਵੀਡੀਓ ਹੈ ਆਪਣੇ ਕੋਲੇ।
ਆਪਣੇ ਕੋਲ ਹੈਗੀ ਆ, ਮੰਨ ਕਾ ਕੋਈ ਲੇਖੇ ਨਹੀਂ ਗਾ ਉਹਦੇ ਜੇ ਆਏ ਕਹਿੰਦੀ ਇਹਦਾ ਵੀ ਲੱਖ ਰੁਪਈਆ ਲੈਣਾ, ਲੱਖ ਰੁਪਈਆ ਵੀ ਆਪਾਂ ਕੋਲ ਢੇਰੀ ਕਰ ਦਾਂਗੇ,
ਬਹਿੰਦੀ ਆ ਫਿਰ ਲੇਟ ਲੇਟ ਕੇ ਜਦੋਂ ਤਾਜੀ ਨੇੜ ਆਉਂਦੀ ਆ ਸੂਣ ਦੇ।
ਜਦੋਂ ਤਿਆਰ ਹੋ ਗਈ ਬੈਠ ਨੇ, ਠੀਕ ਹੈ ਨਾ, ਗੱਲਾਂ ਕਰਾ ਦੇਣੀ। ਇਹੀ ਜਿਹੀ ਬੈਠ ਮਾਰੇ, ਇਹ ਜਿਹੜੀ ਜਿਹੜੀ ਚੀਜ਼ ਆ ਗਈ ਨਾ, ਗਰਮੀ ਨਹੀਂ ਮੰਨਣੀ ਹੋਰ ਇਹ ਚੀਜ਼ ਬਾਹਲੀ ਮੰਨ ਕੇ ਚੱਲ ਵੀ ਇੱਕ ਗਰਮੀਆਂ ਦਾ ਤੋਹਫਾ ਹੀ ਆ ਗਿਆ ਇਹ।
ਹਾਂ ਬਾਕੀ ਹਾਂਜੀ ਇਹਦੇ ਰੁਪਈਏ ਕਿੰਨੇ ਲਵਾਂਗੇ ਅੱਜ ਕੱਚੀ ਕੱਚੀ ਪੱਕੀ ਦੇ?
ਇਹ ਬਾਈ ਪਚੱਤਰ ਹਜ਼ਾਰ ਰੁਪਏ ਦੇ ਦਾਂਗੇ ਆਪਾਂ ਹੁਣ।
ਪਚੱਤਰ ਹਜ਼ਾਰ ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਛੋਟ ਛੱਪਾ।
ਹਾਂ ਹਾਂ, ਕੋਈ ਗੱਲ ਨਹੀਂ, ਉਹ ਤਾਂ ਕੋਈ ਨੀ।
ਲੈ ਹੁਣ ਤੇਜੀ ਬਾਈ ਇੱਕ ਨਗੀਨਾ, ਜਿਵੇਂ ਤੁਹਾਨੂੰ ਦੱਸਿਆ ਜਿਵੇਂ ਵੀ ਚੰਗਾ ਟੌਪ ਕੁਆਲਿਟੀ ਦਾ ਖੜਾ, ਐਚ ਐਫ ਚ ਪੈਂਦਾ ਤੇ ਉਹ ਲਈ ਜਾਂਦਾ। ਇਹਦਾ ਕੱਦ ਵਿੱਡ ਵੀ ਬਹੁਤ ਡਬਲ ਆ ਯਾਰ, ਇਹਦੀ ਬਾਡੀ ਬੂਡੀ ਵੀ ਚੰਗੀ ਆ। ਇਹਦਾ ਸੂਆ ਕਿਹੜਾ?
ਇਹ ਬਾਈ ਪਹਿਲਾ ਸੂਆ ਆ ਗਿਆ, ਇਹ ਮੂੰਹੋਂ ਦੰਦਾਂ ਚ ਆ ਗਈ ਹਜੇ।
ਅੱਛਾ, ਕਹਿ ਦੰਦ ਹੋਊਗੀ ਮੂੰਹ?
ਹਾਂ, ਦੋ ਦੰਦ ਆ ਗਈ ਇਹ, ਇੱਕ ਦੰਦ ਇਹਨੇ ਛੱਟਿਆ ਹੋਇਆ ਹੈਗਾ ਹਜੇ।
ਅੱਛਾ, ਮੂੰਹੋਂ ਦੋ ਦੰਦ ਆ।
ਹਾਂ
ਦੋ ਦੰਦ ਦੇ ਹਿਸਾਬ ਨਾਲ ਜੇ ਗੱਲ ਕਰ ਲਈਏ ਸੀਰੇ ਯਾਰ, ਇਹਦੀ ਬਾਡੀ ਬੂਡੀ ਬਹੁਤ ਆ ਹਨਾ।
ਹਾਂ ਹਾਂ ਬਾਈ, ਬਾਕੀ ਇਹ ਫਾਰਮ ਵਾਲੀ ਵੈਸੇ ਬੱਸੀ ਹੈਗੀ, ਠੀਕ ਹੈ ਨਾ, ਵਧੀਆ ਰਿਕਾਰਡ ਆ ਗਿਆ ਇਹਦਾ।
ਹਾਂ ਠੀਕ ਆ ਜੀ। ਹਾਂ ਦੋ ਦੰਦ ਦੇ ਹਿਸਾਬ ਨਾਲ ਇਹਦੀ ਜੇ ਬਾਡੀ ਬੂਡੀ ਦੀ ਗੱਲ ਕਰ ਲਈਏ ਬਾਈ, ਇਹਦੀ ਬਾਡੀ ਬੂਡੀ ਬਹੁਤ ਡਬਲ ਆ। ਉਹ ਤੁਰਦੀ ਜੀ ਕਿਵੇਂ ਆ ਮਸਾਂ ਜੀ, ਤੇ ਪੱਕਾ ਪੁੱਕਾ ਕਰਦੀ ਆ।
ਨਾ ਨਾ, ਉਹ ਪੱਕਾ ਕਰ ਦਿਓ, ਮੂਹਰੋਂ ਮੂੰਹ ਮੂਹਰੀਆਂ ਦੇ ਅਲਕਤ ਮੰਨਦੀ ਲੈ
ਅੱਛਾ ਆ ਉਹੀ ਗੱਲ ਆ ਵੀ ਪਸ਼ੂ ਪੱਕੇ ਪੁੱਕੇ ਦਾ ਮੰਨ ਜਾਂਦਾ। ਇਹ ਆ ਗਈ ਬਾਈ ਐਚ ਐਫ ਚ, ਉੱਤੋਂ ਬਾਡੀ ਬੂਡੀ ਬਹੁਤ ਆ। ਤੇ ਮੇਨ ਗੱਲ ਆ, ਦਿਨ ਕਿੰਨੇ ਕ ਕੱਢਦੀ ਆ?
ਮੂੰਹ ਦਿਨ ਤਾਂ ਬਾਈ ਇਹ ਜੇ ਲੈ ਜੂ ਪੰਦਰਾਂ ਅਠਾਰਾਂ ਦੇ ਆਰਾਮ ਨਾਲ।
ਅੱਛਾ, ਪੰਦਰਾਂ ਦੇ ਏੜ ਗੇੜ ਲੈ ਜੂਗੀ।
ਬਾਕੀ ਗਰਮੀ ਦਾ ਕਰਕੇ ਜੀ ਜੂ ਲਾ ਲਿਆ ਪਸ਼ੂ ਨੇ ਹਨਾ, ਤਾਂ ਪਹਿਲਾਂ ਵੀ ਕਈ ਵਾਰ ਸੂ ਸਕਦਾ ਹੁੰਦਾ।
ਹਾਂਜੀ ਹਾਂਜੀ।
ਬਾਕੀ ਹਜੇ ਕੱਚੇ ਇਹਦੇ ਬਲ ਬੂਲੇ ਦੇ ਵੀ ਢੱਲਾਂ ਢੁੱਲਾਂ ਬਹੁਤ ਪਈਆਂ ਨੇ।
ਹਾਂ ਇਹਦੀ ਤਰਸ ਬਲਟਿੱਲਾਂ ਵੀ ਵਿਖਾ ਦੇ ਤੇ ਇੱਕ ਵਾਰੀ ਨਾ ਇਹਦੀ ਸੱਜਣਾ ਮਾਰਦੀ ਫੇਸ ਕੁਆਲਿਟੀ ਦੇ ਵੀ ਕੈਮਰਾ।
ਵਧੀਆ ਫਾਰਮ ਵਾਲੀ ਬਹਿੜਾ ਆਰਡਰ ਉਡਰ ਇਹਦਾ ਆਇਆ ਪਿਆ ਹੈਗਾ, ਸਟੈਚਰ ਦੀ ਬਾਰੀ ਹੈਗੀ।
ਉਹ ਬਾਡੀ ਬੂਡੀ ਇਹਦੀ ਵੀ ਬਹੁਤ ਡਬਲ ਆ ਯਾਰ, ਬਾਡੀ ਬੂਡੀ ਇਹਦੀ ਵੀ ਮੈਸਾਂ ਵਾਲੀ ਆ। ਬਾਕੀ ਜਿਹੜੇ ਜਾਨਵਰ ਤੁਸੀਂ ਨੇੜੇ ਆ ਕੇ ਦੇਖੋਗੇ ਤੁਹਾਨੂੰ ਦੱਸਣਗੇ ਯਾਰ। ਬਾਕੀ ਵੀ ਤੁਹਾਨੂੰ ਮੈਂ ਚੰਗੀਆਂ ਚੀਜ਼ਾਂ ਵਿਖਾਈਆਂ ਅੱਜ। ਇਹਦੇ ਰੁਪਈਏ ਕਿੰਨੇ ਲਵਾਂਗੇ?
ਇਹਦਾ ਬਈ ਨੱਬੇ ਹਜ਼ਾਰ ਰੁਪਈਆ ਦਾ।
ਇਹਦਾ ਨੱਬੇ ਹਜ਼ਾਰ ਆ ਲੈਣ ਦੇਣਾ, ਛੋਟ ਛੱਪਾ ਮਾਨ ਤਾਨ ਕਰ ਦਾਂਗੇ।
ਕੋਈ ਗੱਲ ਨਹੀਂ, ਆ ਫੋਨ ਲਾ ਲੈ ਜਿਵੇਂ ਜੱਜੀ ਕਿਸੇ ਨੂੰ, ਠੀਕ ਆ ਨਾ।
ਹਾਂ ਹਾਂਜੀ
ਬਾਕੀ ਹੁਣ ਇਹ ਵੀਡੀਓ ਦੇਖਿਆ ਜੇ ਜੱਜਦੀ ਆ, ਆਪਾਂ ਆਪਦੇ ਮੋਬਾਈਲ ਤੇ ਵੀ ਵੀਡੀਓ ਪਾ ਕੇ ਤਸੱਲੀ ਕਰਕੇ ਪਸ਼ੂ ਦੇਵਾਂਗੇ, ਉਹ ਕੰਮ ਨਹੀਂ ਹੈਗਾ ਅਗਲੇ ਦਾ ਹਨਾ।
ਠੀਕ ਆ ਗੱਲ।
ਹਾਂ ਵੀ ਹਾਂ ਫੋਨ ਤੇ ਕਰ ਲਈ, ਉਹ ਕਰ ਲਈ, ਉਹ ਗੱਲ ਨਹੀਂ ਹੁੰਦੀ
ਆ ਉਹੀ ਗੱਲ ਆ ਸੱਜਣੋ, ਜਿਹੜੀਆਂ ਮੈਂ ਦਿਖਾਈਆਂ ਨੇ ਯਾਰ ਤੁਹਾਨੂੰ ਨੇੜੇ ਆ ਕੇ ਉਹ ਗੱਲ ਨਹੀਂ ਹੋਊਗੀ ਵੀ ਮੈਂ ਤੁਹਾਨੂੰ ਕੋਈ ਵੱਡੀਆਂ ਦਿਖਾਤੀਆਂ ਜਾਂ ਫਲੈਟ ਕੈਮਰਾ ਕਰਕੇ ਵਿਖਾਤੀਆਂ ਆ।
ਵੀ ਛੋਟਾ ਜਿਹਾ ਪਸ਼ੂ, ਛੋਟੀ ਜਿਹੀ ਪਸ਼ੂ ਮੁੜ ਕੇ ਆ ਗਿਆ ਵਾਲਾ ਵੀਡੀਓ ਤੇ ਵੱਡੀ ਦਿਖਾਉਂਦਾ ਗਾ, ਠੀਕ ਹੈ ਨਾ। ਸੌਦਾ ਕਰਕੇ ਅਗਲੇ ਨੇ ਆਪਦਾ ਆਪਾਂ ਅੱਡ ਵੀਡੀਓ ਵੀ ਪਾ ਕੇ, ਠੀਕ ਹੈ ਨਾ, ਤਸੱਲੀ ਕਰਾ ਕੇ ਫੇਰ ਪਸ਼ੂ ਦੇਵਾਂਗੇ, ਉਹ ਕੰਮ ਨਹੀਂ ਹੈਗਾ, ਠੀਕ ਹੈ ਨਾ।
ਠੀਕ ਆ ਗੱਲ। ਆ ਜਾਨਵਰ ਬਾਈ ਕਹਿੰਦਾ ਦੇਵਾਂਗੇ ਐਨ ਫੁੱਲ ਤਸੱਲੀ ਕਰਾ ਕੇ। ਬਾਕੀ ਜਿੱਡੇ ਜਿੱਡੇ ਕ ਦਿਖਾਏ ਨੇ ਉਦੋਂ ਮਾੜੇ ਮੋਟੇ ਯਾਰ ਤੁਹਾਨੂੰ ਜੋ ਨੇੜੇ ਆਉਂਗੇ ਵੱਡੇ ਲੱਗ ਸਕਦੇ ਨੇ, ਪਰ ਛੋਟੇ ਨਹੀਂ ਲੱਗ ਸਕਦੇ।
ਬਾਕੀ ਗਰਮੀ ਵਾਲੇ ਤੋਹਫੇ ਨੇ, ਐ ਨਹੀਂ ਹੈਗਾ ਵੀ ਇੱਥੇ ਸਾਡੇ ਹੁਣ ਕੂਲਰ ਲਾਇਆ ਪਿਆ ਜਾਂ ਕੋਈ ਹੋਰ ਲਾਇਆ ਪਿਆ, ਉੱਪਰ ਮਾਰਨੇਗਾ, ਸਲੇਟਾਂ ਥੱਲੇ ਖੜੀਆਂ ਨੇਗੀਆਂ, ਠੀਕ ਹੈ ਨਾ।
ਠੀਕ ਆ ਗੱਲ।
ਵਧੀਆ ਐ ਨਹੀਂ ਹੈਗਾ ਵੀ ਹਨਾ ਵੀ ਜਾ ਕੇ ਅਗਲਾ ਕਹੇ ਵੀ ਆਹ ਗਰਮੀ ਆ ਗਈ ਗਾਈਆਂ ਨੂੰ ਕੂਲਰ ਲਾਓ, ਪੱਖੇ ਲਾਓ, ਬਾਹਲਾ ਕਿਹੜਾ ਦੂਰ। ਸਾਰੇ ਗਰਮੀ ਵਾਲੇ ਮੰਨ ਕੇ ਚੱਲ ਗਾਈਆਂ ਨੇ, ਕਿਵੇਂ ਮਰਜ਼ੀ ਗਰਮੀ 'ਚ ਰੱਖ ਸਕਦਾ ਗਾ, ਗਰਮੀ ਵਾਲੇ ਹੀ ਚੱਲਣਗੇ ਬਾਈ, ਗਰਮੀ ਵਾਲਾ।
ਆ ਮਤਲਬ ਹੁਣ ਜੇ ਮੈਂ ਗੱਲ ਕਰ ਲਾਂ ਵੀ ਹੁਣ ਜਿਹੜੇ ਲਾਟ ਚੱਲਣਗੇ ਅੱਗੇ, ਉਹ ਗਰਮੀ ਗਰਮੀ ਝੱਲਣ ਵਾਲੇ ਗਾਵਾਂ ਦੀ ਗੱਲ ਕਰ ਲਈ ਵੀ ਕ੍ਰਾਸ ਚ ਆਉਣਗੀਆਂ ਆਉਣਗੀਆਂ ਮਤਲਬ ਚੰਗੇ ਦੁੱਧ ਵਾਲੀਆਂ ਆਉਣਗੀਆਂ, ਕ੍ਰਾਸ ਕ੍ਰਾਸ ਲੈਵਲ ਚ ਆਉਣਗੀਆਂ ਸਾਰੀਆਂ।
ਹਾਂ ਹਾਂ, ਦੋ ਕ੍ਰੋਸ ਪਾਉਣ ਵਾਲੀਆਂ ਬੈੜਾਂ ਹੀ ਚੱਲਣਗੀਆਂ ਵਧੀਆ। ਹਾਂ, ਕ੍ਰੋਸ ਕ੍ਰੋਸ, ਹਾਂ ਹਾਂ। ਬਾਕੀ ਬਰੀਡ ਵਾਲੇ ਵੀ ਆਈ ਜਾਂਦੇ, ਜਿਹੜੇ ਬੰਦਿਆਂ ਨੂੰ ਨੌਲੇਜ ਆ ਗਈ ਰੱਖਦੇ ਨੇਗੇ।
ਨੰਬਰ ਬੋਲ ਦਿਓ ਆਪਣਾ। ਹਾਂਜੀ
ਹੁਣ ਬੱਸੀ ਹੈਗੀ ਜਿਵੇਂ ਇਹਨੂੰ ਜੇ ਬੰਦੇ ਨੂੰ ਨੌਲੇਜ ਆ ਗਈ ਵਧੀਆ ਹਨਾ, ਤੇ ਉਹ ਹਿਸਾਬ ਨਾਲ ਬਰੀਡ ਵਾਲੀਆਂ ਵੀ ਆਈ ਜਾਂਦੀਆਂ ਨੇ।
ਹਾਂਜੀ ਹਾਂਜੀ। ਹਾਂ ਇਹ ਹੈਗੀ ਆ ਜੇ ਆਪਾਂ ਗੱਲ ਕਰ ਲਈਏ ਫਾਰਮ ਦੇ ਲੈਵਲ ਦੀ ਬੱਚੀ ਆ।
ਇਹ ਫਾਰਮ ਵਾਲੀ ਹੈਗੀ, ਇਹਨੂੰ ਬੰਦਾ ਗਰਮੀ 'ਚ ਨੌਲੇਜ ਆ ਕਿਵੇਂ ਸਾਂਭ ਸੰਭਾਲ ਕਰਨੀ ਇਹਨਾਂ ਦੀ, ਇਹ ਉਹਦੇ ਕੰਮ ਦੀ ਹੈਗੀ।
ਹਾਂ ਬਾਕੀ ਰੀਜਨਲ ਹੁਣ ਯਾਰ ਉਹੀ ਸੱਜਣ ਖਰੀਦਿਓ, ਦੱਸੂਗਾ ਵੀ ਵੀਡੀਓ ਰਾਹੀਂ ਵੀ ਯਾਰ ਜਿਹੜੇ ਸੱਜਣ ਨੂੰ ਜਾਣਕਾਰੀ ਆ।
ਜਿਹਨੂੰ ਨੌਲੇਜ ਆ ਜਾਂ ਜਿਹਦੇ ਮੱਕੀ ਦਾ ਚਾਰ ਚੂਰ ਪਾਇਆ ਹੋਇਆ ਹੈਗਾ। ਮੇਨ ਚੀਜ਼ ਤਾਂ ਹੁਣ ਤੂੜੀ ਤਾਂ ਹਾਜ਼ਮ ਕਰਨੀ ਬਹੁਤ ਔਖੀ ਹੋ ਜਾਂਦੀ ਹੈ ਪਿਓਰ ਗਾਈਆਂ, ਦੋ ਗੋਲੇ ਤਾਂ ਇਹਨੂੰ ਕੋਈ ਚੱਕਰ ਨਹੀਂ ਆ, ਤੂੜੀ ਪਾਈ ਪਈ ਆ ਜਾਂ ਸ਼ਨੀ ਸੁਨੀ ਖਾਈ ਜਾਂਦੇ, ਇਹਨੂੰ ਕੋਈ ਚੱਕਰ ਨਹੀਂ ਹੁੰਦਾ।
ਠੀਕ ਆ ਗੱਲ,
ਇਹਦਾ ਮੱਝਾਂ ਨਾਲ ਦੀਆਂ ਨੇਗੀਆਂ ਹਨਾ।
ਠੀਕ ਆ ਗੱਲ।
ਤੇ ਬਾਕੀ ਅੱਜ ਦੀ ਵੀਡੀਓ ਬਣਾਈ ਆ ਪਿੰਡ ਫਤਿਹਗੜ੍ਹ ਛੰਨਾ, ਨੇੜੇ ਬਰਨਾਲਾ ਸ਼ਹਿਰ ਆ, ਧਨੌਲਾ ਰਹਿ ਜਾਂਦਾ। ਇਹਨਾਂ ਚਾਰੇ ਜਾਨਵਰਾਂ ਚੋਂ ਬਾਈ ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਸੀਰੇ ਤੋਂ ਖਰੀਦ ਸਕਦੇ ਹੋ। ਧੰਨਵਾਦ ਜੀ।